ਆ ਪੰਜਾਬੀ ਆ ਗਿਆ ਅਬੂ ਧਾਬੀ।
ਮੂਮੈਂਟ ਕੋਈ ਵਧੀਆ ਹੋਵੇ ਲਾਈਫ ਦਾ।
ਕੋਈ ਵੀ ਨਹੀਂ ਵਧੀਆ ਅੱਜ ਤਾਈਂ ਹੋਇਆ। ਕੁਝ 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 ਕੁਝ।
ਇਹਦਾ ਕੀ ਬੈਨੀਫਿਟ ਆ?
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਇੱਧਰ ਹੋ ਰਹੀ ਹੈ ਦਾੜੀ, ਘਰ ਵਿੱਚ ਹੀ ਦਾੜੀ ਹੋ ਰਹੀ ਹੈ। ਕਿੰਨੇ ਚਿਰ ਦੀ ਕਹਿਣ ਦੀ ਤਿਆਰ ਹੋ ਜਾਓ, ਟਾਈਮ ਹੋਈ ਜਾਣਾ, 3 ਵੱਜ ਗਏ ਆ। ਸ਼ੁਰੂਆਤ ਹੀ ਬੜੀ ਲੇਟ ਹੋਈ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ ਨਿਊ ਬਲੌਗ ਦੇ ਵਿੱਚ, ਤੁਹਾਡਾ ਆਪਣਾ ਚੈਨਲ ਸਹਿਜ ਅਮਨ ਬਲੌਗ ਦੇ ਵਿੱਚ ਸਵਾਗਤ ਹੈ ਜੀ।
ਕਰ ਲਈ ਸਵਾਗਤ, ਕਰ ਲਿਆ ਮੈਂ।
ਅੱਜ ਮੈਂ ਲੈ ਰਿਹਾ ਜੀ ਇਹਨਾਂ ਦੀ ਇੰਟਰਵਿਊ। ਅੱਜ ਇਹਨਾਂ ਨੂੰ ਪੁੱਛਾਂਗੇ ਇਹਨਾਂ ਦੀ ਜ਼ਿੰਦਗੀ ਦੇ ਕੋਈ ਨਿੱਜੀ ਸਵਾਲ ਜਿਨ੍ਹਾਂ ਨੂੰ ਇਹ ਨਹੀਂ ਜਾਣਦੇ, ਮਤਲਬ ਕਿ ਇਹਨਾਂ ਦੇ ਸਵਾਲ ਜਵਾਬ ਉਹ ਪੁੱਛਾਂਗੇ ਜਿਹੜਾ ਨੇ ਇਹਨਾਂ ਨੇ ਸਾਡੇ ਤੋਂ ਲੁਕੋਏ ਆ।
ਤੇ ਕੱਪੜੇ ਪਾ ਲਓ।
ਲੁਕੋਏ ਸਵਾਲ ਅਸੀਂ ਸਾਹਮਣੇ ਪੇਸ਼ ਕਰਾਂਗੇ ਅੱਜ।
ਨਾ ਨਾ
ਜਿੰਨੇ ਵੀ ਲੁਕੋਏ ਸਵਾਲ ਆ ਜੋ ਬਚਪਨ ਤੋਂ ਲੈ ਕੇ ਹੁਣ ਤੱਕ ਦੇ ਸਾਰੇ ਆਪਾਂ ਘੋਲਾਂਗੇ। ਹਾਂਜੀ, ਦੱਸੋ ਤੁਹਾਡੀ ਸਹੇਲੀਆਂ ਕਿੰਨੀਆਂ ਸੀ?
ਕੋਈ ਵੀ ਨਹੀਂ।
ਕੋਈ ਵੀ ਨਹੀਂ ਸਹੇਲੀ ਸੀਗੀ ਜੀ। ਕੋਈ ਸਹੇਲੀ ਦੇਖਦੀ ਹੋਵੇ ਤਾਂ ਜ਼ਰੂਰ ਕਮੈਂਟ ਕਰਿਓ। ਤੇ ਹੋਰ ਆਪਣੇ ਤੁਹਾਡੀ ਕੋਈ ਲਾਈਫ ਦਾ ਵਧੀਆ ਮੂਮੈਂਟ ਹੋਵੇ,
ਪਿੱਛੋਂ ਮੇਰੇ ਕਿੰਨਾ ਸੋਹਣਾ ਲੱਗਦਾ, ਪਿੱਛੋਂ ਦੇਖੋ। ਲੈ ਲੈ ਆ ਦਿਖਾਈ ਪਿੱਛੋਂ।
ਮੂਮੈਂਟ ਕੋਈ ਵਧੀਆ ਹੋਵੇ ਲਾਈਫ ਦਾ।
ਕੋਈ ਵੀ ਨਹੀਂ ਵਧੀਆ ਅੱਜ ਤਾਈਂ ਹੋਇਆ। ਕੁਝ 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 ਕੁਝ।
ਵੀ ਤੈਨੂੰ ਗੱਲ ਕਰਨਾ ਨਹੀਂ ਪਤਾ ਕੀ ਕਰਨੀ ਅੱਗੇ ਗੱਲ।
ਨੱਪੜ ਨਾ
ਉਹਦੇ ਹੀ ਆ ਸੀ ਫੋਟੋਆਂ ਕੀ ਕਰਨਾ।
ਪਰ ਮੈਂ ਪਿੱਛੋਂ ਮਾੜੇ ਪਿੱਛੋਂ ਆ ਲਿਖਿਆ ਪੂਜੇ ਦੀ ਪੂਜ ਪੂਜ ਦੇਖਿਆ ਪੂਜ ਪਾਗਲ
ਇੱਕ ਦੋ
ਲਓ ਜੀ, ਹੁਣੇ ਹੁਣੇ ਤਾਇਆ ਤਾਇਆ ਥੱਪੜ ਪੈ ਕੇ ਹਟਿਆ ਆ। ਇਹ ਥੱਪੜ ਦਾ ਰਾਜ ਪਤਾ ਕੀ ਆ?
ਪੂਜ।
ਇਹ ਥੱਪੜ ਦੇ ਨਾਲ ਜਿਹੜਾ ਰੰਗ ਲਾਲ ਰਹਿੰਦਾ ਆ ਥੋੜੇ ਟਾਈਮ ਦੇ ਲਈ, ਇਸ ਕਰਕੇ ਲਾਲਗੀ ਦਾ ਰੰਗ
ਪੂਛ
ਆ ਲਾਲ
ਜਿਹੜਾ ਤੁਸੀਂ ਦੇਖਦੇ ਪਏ ਨਾ, ਲਾਲ ਰੰਗ ਤਾਂ ਲਾਲ ਕਿਉਂ ਰਹਿੰਦਾ ਆ, ਉਹ ਇਹ ਥੱਪੜ ਦਾ ਰਾਜ ਆ ਜੀ।
ਆਰੇ ਵਾਲਾ ਕੋਕਾ ਲਾਲ ਆਰੇ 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 ਕੀ ਆ
ਥੱਪੜ ਖਾਂਦੀ ਰੋਜ਼।
ਹਾਂ, ਥੱਪੜ ਪੈਂਦਾ ਜ਼ੋਰ ਦੀ ਇੱਕ ਵਾਰੀ ਤੇ ਫੇਰ ਰੰਗ ਲਾਲ ਹੋ ਜਾਂਦਾ।
ਤੇਰੇ ਕੀ ਆ?
ਤੇ ਆਹ ਸਾਡੀ ਮਿੰਨੀ ਜੀ ਫੈਮਿਲੀ ਆ।
ਆ ਕਰਦੀ ਪਾਗਲ
ਇੱਥੇ ਆ ਤੂੰ ਵੀ ਬਿੰਗੀ। ਆਹ ਦੇਖੋ ਜੀ, ਆਹ ਸਾਡੀ ਮਿੰਨੀ ਫੈਮਿਲੀ ਆ।
ਤੇਰੇ ਬਾਲ ਬਹੁਤ ਕਿੰਨੇ ਆ।
ਮਿੰਨੀ ਮਿੰਨੀ ਆਏ,
ਮਿੰਨੀ ਚੰਗੀ ਤਰ੍ਹਾਂ ਕਰ, ਸਹੀ ਕਰ ਕੈਮਰਾ, ਸਾਰੇ ਜਾਣੇ ਵਿੱਚ ਆਉਣ, ਸਹੀ ਤਰ੍ਹਾਂ ਕਰ।
ਇਹ ਮਿੰਨੀ ਆਏ। ਨਹੀਂ, ਇਹ ਮਿੰਨੀ ਆ।
ਮੈਂ ਕੀ ਪੁੱਛਿਆ ਤੈਨੂੰ?
ਵਿੱਚ ਤਾਂ ਆਉਂਦੇ ਸਾਰੇ, ਹੋਰ ਕਰਾਂ ਮੈਂ?
ਹਾਂ, ਸਹੀ ਤਰ੍ਹਾਂ ਪਿੱਛੇ ਕਰ ਹੋਰ, ਉਸ ਲੋਗੋ ਤੇ ਲਾਵਾਂਗੇ ਫੋਟੋ।
ਲੈ
ਮਿੰਨੀ ਫੈਮਿਲੀ, ਇਹ ਫੈਮਿਲੀ ਆ।
ਆ ਮਿੰਨੀ ਆ, ਐਡੀ ਵੱਡੀ ਫੈਮਿਲੀ ਆ, ਮਿੰਨੀ ਲੈ ਗਿਆ ਹਲੇ।
ਆ ਮਿੰਨੀ ਆ, ਆ ਗਿੰਨੀ ਆ, ਆ ਜਿੰਨੀ ਆ, ਆ ਮਿੰਨੀ ਆ। ਆ ਕੋਕੋ ਸਾਡੀ ਆ, ਕੋਕੋ।
ਕੋਕੋ।
ਇਹ ਆ ਗਿਆ ਭਾਲੂ, ਭਾਲੂ। ਪਾ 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 ਪਾ।
ਮੈਂ ਕਹਿੰਦੀ ਇਹ ਬਰਥਡੇ ਤੇ ਪਾ ਦਈਏ, ਮਿਲਦਾ ਤਾਂ ਹੈ ਨਹੀਂ ਕੁਝ।
ਬਰਥਡੇ ਤੇ ਆਹੀ ਸਹੀ ਤੇਰੇ ਕਾਕੇ ਵੀ ਛੱਡ ਪਰਾਂ, ਤੇਰੇ ਬਰਥਡੇ ਤੇ ਆਹੀ ਸਹੀ ਆ। ਹਾਂ,
ਇਹ ਸੋਹਣਾ ਲੱਗਦਾ।
ਲਓ ਜੀ, ਮਿੰਨੀ ਚੂਹੇ ਵਾਲੀ, ਚੂਹੇ ਵਾਲੀ ਮਿੰਨੀ।
ਕੀ ਕਰਦੇ?
ਸਬਜੀ
ਸਬਜ਼ੀ ਕੱਟਣ ਦੇ ਆ ਨੀਵੀਂ ਗੰਦ।
ਹੁਣ ਅਸੀਂ ਜਾਣਾ ਆ, ਸਬਜ਼ੀ ਸੁਬਜੀ ਕੱਟ ਜਾਣੀ ਆ। ਸਾਨੂੰ ਜੇ ਹਨੇਰਾ ਹੋ ਗਿਆ ਤਾਂ ਕਰਕੇ।
ਸਬਜ਼ੀ ਕੱਟ ਕੇ ਜਾਣ।
ਜੀਵੀਆਂ ਦੇ 100 ਰੁਪਏ ਕਿੱਲੋ ਹੋਇਆ।
ਹੋਏ ਨਾ ਮਹਿੰਗਾ।
ਕੀ ਹੋਏ ਤੇ ਹੋਰ 100 ਰੁਪਏ ਕਿੱਲੋ।
50 ਰੁਪਏ ਦਾ ਲਿਆ ਇੰਨਾ ਕੁ।
50 ਰੁਪਏ ਦਾ ਲਿਆ ਇੰਨਾ ਕੀ?
ਹੋਰ।
ਇੰਨਾ ਕੁ ਵੀ ਬਹੁਤ ਆ ਹਨਾ? ਇੰਨਾ ਕੁ ਵੀ ਬਹੁਤ ਆ।
ਹਾਂ।
ਬਣਦਾ ਕਿੱਦਾਂ ਜਿਮੀਕੰਦ?
ਮੈਂ ਬੂਟ ਪਾਏ ਤਾਂ ਨਹੀਂ ਉੱਪਰ ਬਹਿ ਹੋਣਾ, ਹੁਣ ਮੈਂ ਥੱਲੇ ਬਹਿ ਕੱਟਣਾ ਪੈਣਾ। ਬੂਟ ਪਾ ਲਏ ਆ।
ਇੱਧਰ ਇਹ ਸ਼ੇਪਾਂ ਚ ਦਾਦੀ ਮੰਮਾ, ਇਹਨਾਂ ਕੋਈ ਆਲੂ ਨਹੀਂ ਹੁੰਦੇ?
ਹੈਂ?
ਇਹਨਾਂ ਆਲੂ ਨਹੀਂ ਹੁੰਦੇ?
ਕਿੱਦਾਂ ਮਤਲਬ?
ਮੈਂ ਕਿਹਾ ਇਹ ਚ ਆਲੂ ਨਹੀਂ ਹੁੰਦੇ ਪਏ।
ਆਲੂ ਆਲੂ ਥੋੜੀ ਹੈ, ਜੀਮੀ ਗੰਦਾ ਇਹਨੂੰ ਕਹਿੰਦੇ।
ਮੰਮੀ, ਜਿਮੀਕੰਦ ਚ ਆਲੂ ਪੈਂਦੇ?
ਨਾ।
ਉਹ ਫਿਰ ਦਿਖਾਉਂਗੀ।
ਇਹ ਚ ਨਹੀਂ ਆਲੂ ਪੈਂਦੇ।
ਫਿਰ ਦਿਖਾਉਂਗੀ ਮੰਮੀ ਮੈਂ।
ਆਲੂ ਹੀ ਆ ਇੱਕ ਹਿਸਾਬ ਦੇ ਇਹ।
ਮੈਂ ਥੋੜੀ ਖਾਣਾ।
ਹੋਰ ਕੀ ਆ, ਇੱਕ ਹਿਸਾਬ ਦੇ ਆਲੂ ਆ।
ਮੰਮਾ, ਲੈ ਆਉਂਗੇ ਨਾ ਅਗਲੇ ਮੇਰੇ ਉਹ ਲੈ ਕੇ ਆਇਓ ਜਿਹੜੀ ਹੁੰਦੀ ਨੀ ਆ ਉਹ ਮਿੱਠੀ ਮਿੱਠੀ ਜਿਹੀ ਜਿਹੜੀ ਕੱਲ ਖਾ ਕੇ ਆਈ ਸੀ।
ਸ਼ਕਰਕੰਦੀ।
ਹਾਂਜੀ, ਉਹ ਲੈ ਆਇਓ।
ਲੈ ਆਵਾਂਗੇ।
ਸ਼ਕਰਕੰਦੀ ਮੇਰੀ ਫੇਵਰੇਟ ਆ।
ਉਦਾਂ ਤੂੰ ਖਾਂਦੀ ਨਹੀਂ ਹੁੰਦੀ ਪਹਿਲਾਂ।
ਮੰਮੀ, ਸਵਾਦ ਲੱਗਣਾ ਪਿਆ। ਖੱਟੀ ਖੱਟੀ ਸੌਸ ਹੁੰਦੀ ਉਹ ਚ, ਬੜੀ ਟੇਸਟੀ ਲੱਗਦੀ ਆ। ਹਲੀਨਾ ਤੇ ਬਿੱਲਾ ਬਣਿਆ।
ਬਿੱਲਾ ਰਾਣਾ।
ਬਿੱਲਾ ਰਾਣਾ ਬੜਾ ਸਿਆਣਾ।
ਬਿੱਲੋ ਰਾਣੀ ਬਣੀ ਆ, ਬਿੱਲੋ ਰਾਣੀ।
ਇੱਧਰ ਦਾਦੀ ਪਿਆਜ਼ ਕੱਟਣ ਡਈ ਆ। ਇਹਦੇ ਪਿੱਛੇ ਪੂਛ ਲੱਗੀ ਆ, ਪੂਛ ਨਾਲ ਏਦਾਂ ਦਾ ਪੂ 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 ਕਰਦੀ ਆ ਇਹ।
ਪਾਪਾ ਤਾਂ ਰੈਡੀ ਹੋ ਗਏ ਆ?
ਪਾਪਾ ਦੇਖਦੀ ਆ। ਪਾਪਾ ਰੈਡੀ ਆ।
ਕੱਟ ਹੋ ਗਿਆ। ਹਾਂਜੀ, ਚਲ 2 ਮਿੰਟ ਦਾ ਕੰਮ ਸੀ।
ਮੰਮੀ, ਜਿਮੀ ਗੰਦ, ਜਿਮੀ ਗੰਦ ਤੋਂ ਦੇ ਨਾਮ ਰੱਖੋ ਦਿੰਦਾ ਜਿਮੀ ਗੰਦ।
ਗੀਮੀ ਗੰਦ ਨਹੀਂ, ਗੀਮੀ ਕੰਦ ਕਹਿੰਦੇ ਖਰਾ, ਕੰਦ।
ਕੰਦ, ਕੱਕਾ ਕੰਦ।
ਕੰਧ ਨਹੀਂ,
ਕਾਂ
ਕੱਕੇ ਨੂੰ ਟਿੱਪੀ ਦੱਦਾ, ਕੰਧ ਕਹਿੰਦੇ ਖਰਾ, ਕੰਧ।
ਜਿਮੀ ਗੰਦ।
ਗੰਦ ਨਹੀਂ, ਕੰਧ।
ਕੰਦ, ਜਿਮੀ ਕੰਦ।
ਕੰਧ ਨਹੀਂ, ਕੰਧ।
ਕੰਦ।
ਦੇਖ ਲੈ ਜੇ ਮਿਲ ਜਾਊਗਾ ਕੱਪੜਾ ਤਾਂ।
ਕੰਦ।
ਦੁਕਾਨ 'ਚ ਕੱਪੜਿਆਂ ਨੂੰ ਜਾ ਹੀ ਨਹੀਂ ਹੁੰਦਾ, ਰੋਜ਼ ਹੀ ਕਿਤੇ ਘੁੰਮਦੇ ਰਹਿ ਜੀਦਾ।
ਦੇਖਿਓ, ਨਿਆਣੇ ਦੀ ਆਵਾਜ਼ ਆਈ, ਦੌੜੀ ਦੌੜੀ ਗਈ ਬਾਹਰ। ਹੈਂ ਮੰਮੀ?
ਹਾਂ।
ਛੋਟੀ ਨਾ ਨਿਆਣੇ ਦੀ ਆਵਾਜ਼ ਆਈ, ਦੌੜੀ ਦੌੜੀ ਗਈ, ਜਿੱਦਾਂ ਕੋਈ ਇਹਨੇ ਨਿਆਣਾ ਦੇਖ ਲਿਆ ਹੋਵੇ, ਏਦਾਂ ਕਰਦੀ ਆ। ਸੱਚੀ ਨਿਆਣਾ ਆ ਬਾਹਰ। ਦਾਦੀ, ਉਹ ਮਰ ਜਾ, ਆਪਣਾ ਮੂੰਹ ਸ਼ੀਸ਼ੇ ਦੇਖਿਓ।
ਹਲਾਈ ਕਾ ਜਾਨੀ ਕੈਮਰੇ ਨੂੰ ਚਲ।
ਬਿੰਦੀ ਤੁਹਾਡੀ ਉਧਰ ਲੱਗੀ ਆ, ਇੱਧਰਲੀ ਅੱਖ ਤੇ ਲੱਗੀ ਆ ਤੁਹਾਡੀ ਬਿੰਦੀ।
ਉਹਦੇ ਲਾ ਕੇ ਉਹਦੇ ਲਾਈ ਜਾਂਦੀ ਇੱਥੇ ਤੇ ਇੱਥੇ ਤੇ ਲਾਈ।
ਲੋ ਇੱਥੇ ਇੱਥੇ ਲੱਗੀ ਸੀਗੀ, ਇੱਥੇ
ਇੱਧਰ ਇੱਕ ਪਾਸੇ ਪਰ ਵੱਟੇ ਦੇ।
ਇੱਕ ਪਾਸੇ ਲੱਗੀ ਸੀ।
ਜਿਵੇਂ ਕਹਿੰਦਾ ਨੂੰ ਕੱਟ ਕੇ ਤੇ ਐ ਏਦਾਂ ਕੱਟ ਕੇ ਨਾ ਤੇ ਲੂਣ ਲਾ ਲਓ ਬਸ, ਲੂਣ ਲਾ ਕੇ ਰੱਖ ਦੋ, ਪੋਲਾ ਪੈ ਜਾਂਦਾ, ਮਤਲਬ ਕਿ ਇਹਦਾ ਜਲਦੀ ਬਣ ਜਾਂਦਾ।
ਉਹਦਾ ਭਰਥਾ ਬਣਾ ਕੇ ਯੂ ਈ।
ਚਲੋ
ਕੀ ਲਾਈ ਜਾਂਦੇ ਆ ਜਿਮੀ ਗੰਦ ਚ।
ਚਲੋ ਹੋ ਗਿਆ ਕੰਮ। ਕਿੰਨਾ ਟਾਈਮ ਹੋ ਗਿਆ ਤੇਰਾ? ਹੋ ਗਿਆ ਟਿਊਸ਼ਨ ਦਾ? ਚਲੋ ਬੋਲਦੇ ਕੱਟ ਹੋ ਗਿਆ ਜੀ। ਫੁੱਟ ਵਾਲਾ ਸਹਿਜ ਵੀ ਸਾਡੇ ਨਾਲ ਹੀ ਚੱਲੀ ਆ, ਇਹਨੂੰ ਟਿਊਸ਼ਨ ਛੱਡ ਦੇਣਾ। ਤੇ ਚੁੱਚੂ ਹਾਂ ਆ ਗਈ। ਤੇ ਇਹਦੀ ਕਿੱਦਾਂ ਦੀ ਕਰਨਾ, ਕਿੱਦਾਂ ਕਰਨਾ ਚੁੱਚੂ? ਚਾਮੀ ਲਾ, ਚਾਮੀ ਤਾਂ ਲਾ, ਚਾਮੀ ਲਾ, ਚਾਮੀ ਲਾ, ਬੇਚੀ ਕਰ ਦੇ ਕਹਿੰਦੀ ਚੁੱਚੂ ਕਰਨਾ। ਚਲੋ ਜੀ, ਸਹਿਜ ਜਾਊਗੀ ਟਿਊਸ਼ਨ, ਜੱਸੂ ਜਾਊਗੀ ਸਾਡੇ ਨਾਲ।
ਜੱਸੂ ਜਾਊਗੀ ਨਾਲ।
ਸਹਿਜ ਮੇਰਾ ਜਿਹੜਾ ਨਾ ਸਿਆਣਾ ਪੋਤਾ, ਜੱਸੂ ਮੇਰਾ ਨਕੰਮਾ ਪੁੱਤ। ਸਹਿਜੂ ਸਿਆਣਾ ਪੁੱਤ, ਜੱਸੂ ਨਕੰਮਾ ਪੁੱਤ। ਚਲੋ ਲਿਫਾਫੇ ਦੇ ਵਿੱਚ ਪਏ ਆ, ਉਹ ਪਏ ਆ। ਚਲੋ
ਜੀ। ਹਾਂਜੀ, ਜੱਸੂ ਦੇ ਦਾਦੀ ਨੂੰ ਫੋਨ ਕਰਨੀ।
ਦਾਦੀ ਨੂੰ ਫੋਨ ਕਰਦੀ ਆ ਵਿਚਾਰੀ
ਜੱਸੂ ਕਿਹਨੂੰ ਫੋਨ ਕਰਦੀ? ਦਾਦੀ ਨੂੰ
ਕਿ ਦਾਦੀ ਮੈਂ ਖਾਣ ਆਈ ਆ,
ਕਰ।
ਕਿ ਮੈਂ ਬਾਹਰ ਆਈ ਆ,
ਕਹਿ ਦਾਦੀ ਬਾਹਰ ਆਈ ਆ, ਟੇਬਲ ਤੇ ਬੈਠੀ ਆ ਇਸ ਟਾਈਮ।
ਕਹਿ ਹੱਲੇ ਨਹੀਂ ਹੋਣਾ ਮੈਂ ਕਮਾ ਨਹੀਂ ਹੋਣਾ ਤੇ ਕੀ ਖਾਣਾ?
ਕਹਿ ਖਾਣਾ ਕੁਛ? ਪੁੱਛ ਲਾ, ਪੁੱਛ ਲਾ ਕਿ ਖਾਣਾ ਦਾਦੀ ਕੁਛ। ਲੋ ਵੀ ਇੱਥੇ ਰੁਕ ਗਏ ਹੁਣ ਆਪਾਂ ਤੇ ਹੁਣ ਦੇਖਦੇ ਅੱਗੇ ਜਾਈਏ।
ਸੂਟ ਦੇ ਦਿੱਤਾ ਸੀਣਾ, ਅੱਜ ਇੱਕ ਕੰਮ ਹੋ ਗਿਆ, ਸੂਟ ਸੀਣਾ ਦੇ ਦਿੱਤਾ ਆ।
ਸੂਟ ਜਿਹੜਾ ਉਹ ਦੇ ਦਿੱਤਾ ਆ
ਤੇ ਹੁਣ ਅਸੀਂ ਚੱਲੇ ਆ ਟਾਂਡੇ ਨੂੰ,
ਤੇ ਚੁੰਨੀ ਨਹੀਂ ਤੱਕ ਮਿਲੀ, ਉਹ ਵੀ ਬੁਟੀਕ ਵਾਲਿਆਂ ਨੇ ਦੱਸਿਆ ਆ।
ਟਾਂਡੇ ਨੂੰ ਚੱਲੇ ਆ, ਆਪਾਂ ਉੱਥੇ ਵੀ ਦੇਖ ਲਾਂਗੇ।
ਆ ਚੁੰਨੀ ਕਹਿੰਦੇ ਚੁੰਨੀ ਕਿੱਦਾਂ ਦੀ ਜਿਹੜੀ ਮਿਲਦੀ ਨਹੀਂ ਪਈ ਕਿਤੇ।
ਟਾਂਡੇ
ਉਹ ਹੁਣ ਜਿਹੜੇ ਲਵਾਂਗੇ ਉਸ ਲਈ ਪਤਾ ਲੱਗੂ।
ਕਹਿੰਦੇ ਸਾਰੇ ਚੁੰਨੀ ਕਿੱਦਾਂ ਦੀ ਆ,
ਹਾਂ, ਜਿਹੜੀ ਮਿਲਦੀ ਨਹੀਂ ਕਿਤੇ। ਚੁੰਨੀ ਇੱਦਾਂ ਦੀ ਆ ਕਿ ਉਹ
ਸਾਨੂੰ ਤਾਂ ਆਪ ਨੀ ਪਤਾ ਕਿੱਦਾਂ ਦੀ, ਅੱਗੇ ਦੇਖਣੀ ਆ।
ਘੱਟੋ ਘੱਟ 8-9 ਹਜ਼ਾਰ ਦੀ ਚੁੰਨੀ ਆ ਉਹ। ਜਦੋਂ ਦੇ ਲੱਭਣ ਦਏ ਆ ਉਦੋਂ 3000 ਤਾਂ ਲੱਭਣ ਤੇ ਲੱਗ ਗਿਆ ਸਾਡਾ।
30,000
ਤੇ 3-4 ਹਜ਼ਾਰ ਦੀ, 3-4 ਹਜ਼ਾਰ ਦੀ ਚੁੰਨੀ ਆ, 6-7 ਹਜ਼ਾਰ ਚ ਪੈਣੀ ਚੁੰਨੀ ਉਹ।
6,000 ਚ ਪੈਣੀ ਚੁੰਨੀ।
ਤੇ ਜਿਹੜੇ ਲੈਣੀ ਉੱਪਰ ਫੇਰ ਦੇਖੋ। ਆਰ ਗੱਗੂ
ਕੁੜੀ ਨੂੰ ਨੀ ਤੁਸੀਂ ਕਰ ਸਕਦੇ ਕਰ
ਆਹਾ। ਲਓ ਜੀ, ਜੱਸੂ ਨੂੰ ਵੀ ਚੱਕ ਲਿਆ। ਜੱਸੂ ਨੂੰ ਅੱਜ ਦਿਖਾ ਲੈਣ ਲੱਗੇ ਜੀ ਆਪਾਂ ਬੇਲਣਾ, ਜਿੱਥੇ ਗੁੜ ਨਿਕਲਦਾ।
ਵੇਲਣਾ ਵੇਲਣਾ
ਇੱਥੇ ਗੁੜ ਕਹਿੰਦੇ ਵਧੀਆ ਹੁੰਦਾ ਤੇ ਅੱਜ ਆਪਾਂ ਤੁਹਾਨੂੰ ਦਿਖਾਲਦੇ ਹਾਂ ਗੁੜ, ਬੱਚੇ ਨੂੰ ਵੀ ਦਿਖਾਲਦੇ ਹਾਂ ਗੁੜ।
ਵੇਲਣਾ ਹੈ, ਵੇਲਣਾ ਗੁੜ ਵਾਲਾ ਵੇਲਣਾ।
ਆ ਗੰਨੇ ਦੇ ਇੱਥੇ ਰਸ। ਲਓ ਜੀ, ਇੱਦਾਂ ਨਿਕਲਦਾ ਗੁੜ।
ਕਿੰਨਾ ਲੈਣਾ?
ਇਹ ਕਾੜੋ ਪਹਿਲੇ ਇਹਨੂੰ ਰਸ ਨੂੰ ਗੰਨਿਆਂ ਤੋਂ।
ਹਾਂਜੀ ਹਾਂਜੀ।
ਆ ਮੈਲ ਨਿਕਲਦੀ ਸਾਈਡ ਤੇ।
ਕਿੰਨਾ ਲੈਣਾ?
2 ਕਿਲੋ ਲੈ ਲਓ।
2 ਕਿਲੋ ਦੇ ਦਿਓ।
ਸ਼ੱਕਰ ਵੀ ਹੈਗੀ?
ਸ਼ੱਕਰ ਹੈ ਲੈਣੀ ਸ਼ੱਕਰ ਰੋਟੀ ਨਾਲ ਖਾਣੀ।
ਕੋਈ ਗੱਲ ਨਹੀਂ, ਕੋਈ
ਦੇ ਲਓ, ਪੁੱਛ ਲਓ, ਕਿਲੋ ਕੁ ਲੈ ਲਓ। ਦੁੱਧ ਚ ਪਾ ਕੇ ਬਹੁਤ ਵਧੀਆ, ਗੁੜ ਨਾਲ ਵਧੀਆ।
ਆਹੋ ਨਾ, ਦੇ ਦੋ ਸ਼ੱਕਰ ਵੀ ਦੇ ਦੋ ਕਿਲੋ।
ਦੁੱਧ ਚ ਪਾ ਕੇ ਪੀਣ ਨੂੰ ਬਹੁਤ ਵਧੀਆ, ਖੰਡ ਪਾਉਣ ਦੀ ਲੋੜ ਨਹੀਂ। ਇੱਕ ਤੇ ਜੀ ਪੱਠੀ ਗੰਨੇ
ਪੈਸੇ ਤਾਂ ਲੈ ਲਾ। ਤਨਖਾਹ ਤਾਂ ਦਊ। ਉਹਨੂੰ ਦੇ ਦੋ। ਭਾਈ ਥੋੜਾ ਥੋੜਾ ਰੱਖੋ। ਚੱਲ ਜੀ, ਤੂੰ ਫੜਾ ਦੇ।
ਬਸ ਇੱਥੇ ਨਿਕਲੀ ਜਾਣਾ ਗੁੜ, ਆਪੇ ਬਣੀ ਜਾਣਾ।
ਆਹ ਤਾਂ ਗੁੜ ਆ ਗਏ ਤੇਰਾ।
ਤੇ ਸਾਡਾ ਪਿੰਡ ਤਾਇਆ ਤਾਇਆ ਨਿਕਲਦਾ ਪਿਆ। ਚਲੋ ਆ ਜਾਓ। ਕੀ ਹੈ ਜੱਸੂ ਇਹ, ਤੈਨੂੰ ਪਤਾ ਕੀ ਹੈ? ਪਤਾ ਤੈਨੂੰ ਕੀ ਆ? ਚਲੋ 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 ਚਲੋ।
ਭੇਡ ਚਾਲ ਕਹਿੰਦੇ ਇਹਨੂੰ,
ਇਹ ਆ ਜੀ ਭੇਡ ਚਾਲ, ਇੱਕ ਭੇਡ ਮਗਰ ਸਾਰੀਆਂ ਭੇਡਾਂ ਤੁਰੀਆਂ।
ਭੇਡ ਚਾਲ।
ਇਹ ਆ ਭੇਡ ਚਾਲ।
ਜੱਚੂ, ਮੈਂ ਜੱਚੂ ਕਿੱਦਾਂ ਕਰਦੀਆਂ? ਕਹਿੰਦੀ ਮੈਂ ਕਿੱਦਾਂ ਕਹਿੰਦੀ ਆਈ, ਕਿੱਦਾਂ ਬੋਲਦੀ ਆਈ ਮੈਂ?
ਕੀ ਕਹਿੰਦੀ ਆ ਜੱਸੂ? ਕਹਿੰਦੀ ਮੈਂ, ਕਹਿੰਦੀ ਜੱਸੂ ਮੈਂ।
ਆ ਸਾਡੇ ਨਾ ਟਾਂਡਾ ਰੋਡ ਆ ਇਹ। ਦੇਖ ਲਓ ਦਰਖਤ ਕਿੱਡੇ ਮੋਟੇ ਮੋਟੇ ਆ, ਪਤਾ ਨਹੀਂ ਕਦੋਂ ਦੇ ਲੱਗੇ ਆ,
ਉਹ ਆਹ ਕੀ ਰੱਖ ਲਿਆ ਇੱਥੇ? ਓਏ ਆਹ ਕੀ,
ਪਤਾ ਨਹੀਂ ਕੀ ਆ।
ਇਹ ਕੀ ਸੀਗਾ ਬਈ? ਦੇਖਣਾ ਹੀ ਯਾਰ ਕੀ ਚੀਜ਼ ਆ, ਦੇਖਣਾ ਸੀ ਕੀ ਚੀਜ਼ ਆ।
ਉਹ ਮੈਨੂੰ ਲੱਗਦਾ ਘੋਟਾ ਘੋਟਾ
ਘੋਟਾ ਇੱਥੇ ਗੱਡੀ ਤੇ ਰੱਖ ਲਿਆ,
ਬੋਲਦੇ ਨਹੀਂ। ਆ ਦਰਖਤ ਕਦੋਂ ਦੇ ਆ? ਜਦੋਂ ਮੇਰਾ ਵਿਆਹ ਹੋਇਆ ਉਹ ਤੋਂ ਪਹਿਲਾਂ ਦੇ ਕਿਤੇ ਆ ਨਾ।
ਦਰਖਤਾਂ ਤੇ ਮਾਰਤਾ ਫੇਰ ਨੰਬਰ।
ਮਾਰਦੇ ਤਾਂ ਹੈ।
ਲਓ ਜੀ, ਇੱਥੋਂ ਆਪਾਂ ਲੈਣ ਗਏ ਆ ਥੋੜੇ ਜਿਹੇ ਫਲ ਫਰੂਟ ਬੱਚਿਆਂ ਵਾਸਤੇ ਤੇ ਖਾ ਲੈਣਗੇ।
ਮਿੱਠੇ ਮਿੱਠੇ ਜਿਹੇ ਪਾਇਓ,
ਮਿੱਠੇ ਮਿੱਠੇ ਜਿਹੇ ਪਾਇਓ, ਮਿੱਠੇ ਮਿੱਠੇ ਦੱਸ ਕੇ ਪਾਇਓ। ਜੂਠੇ ਕਰਕੇ ਪਾਵੇ ਹੁਣ ਅਗਲਾ, ਜੂਠੇ ਕਰਕੇ ਪਾਉਣੇ
ਕੱਚੇ ਨਾ ਹੋਣ, ਹਰੇ ਹਰੇ।
ਫੇਰ ਤੂੰ ਕਿੱਦਾਂ ਕਹਿੰਦੀ ਮਿੱਠੇ ਮਿੱਠੇ ਪਾਇਓ। ਆ ਭਾਜੀ ਕਿਹੜਾ ਫਲ ਆ
ਜਾਪਾਨੀ ਕਲਰ।
ਇਹਦਾ ਕੀ ਬੈਨੀਫਿਟ ਆ,
ਇਹ 150 ਦਾ।
ਇਹ ਬੈਨੀਫਿਟ ਕੀ ਹੈ, ਕੀ ਹੁੰਦਾ ਇਹਨਾਂ?
ਕਾਹਦੇ ਵਾਸਤੇ ਬੈਸਟ ਆ ਇਹ?
ਆ ਕਿੰਨੇ ਦਾ ਮੈਂ ਆ ਪੁੱਛਿਆ ਹੈਗਾ?
ਇਹ 80 ਦਾ ਇੱਕ ਹੈ, 150 ਦੇ ਦੋ ਹੈ।
150 ਦੇ ਦੋ। ਸਹੀ ਸਹੀ ਲਾ ਲਾ ਯਾਰ। ਹੈਂ?
तीन ले लो, 200 दे दी।
ਤਿੰਨ 200 ਦੇ। ਉੱਥੇ ਹੀ ਗੱਲ ਆ ਗਈ ਫੇ।
ਨਹੀਂ ਭਾਈ, ਘਾਟਾ ਪੜੂਗਾ।
ਸਹੀ ਆ, ਦੇਖ ਲਾ ਆਪਣਾ।
ਇੱਕ ਨਾ
ਆਹ ਪਾ ਉਹਦੀ ਜਗ੍ਹਾ। ਆ ਕਿੰਨੇ ਦੀ?
30 ਰੁਪਏ ਦੀ।
ਚਲੋ, ਕਿੰਨੇ ਹੋ ਗਏ? ਧੋ ਕੇ ਦਿੰਦਾ, ਫੜਾ। ਪਾਣੀ ਹੈਗਾ ਭਾਜੀ? ਪਾਣੀ ਹੈਗਾ? ਪਾਣੀ
ਪਾਣੀ ਹੈਗਾ।
ਹੈ ਨੀ? ਨਹੀਂ ਧੋਣੇ ਮਾੜੇ। ਲਓ ਜੀ, ਚੀਕੂ ਖਾਓ। ਕਿਹਨੂੰ ਦੇਣੇ?
ਜੱਸੂ ਨੂੰ ਦੇ ਦੋ ਇੱਕ। ਜੱਸੂ ਲੈ।
ਚੀਜੀ।
ਕੱਚੇ ਤੇ ਨਹੀਂ ਜ਼ਿਆਦਾ ਹੋਣਗੇ।
ਮਿੱਠੇ ਆ।
ਆਹੋ, ਕੱਚਾ ਲੱਗਦਾ।
ਪੱਕਾ ਹੈ, ਜਿਹੜਾ ਮਰਜ਼ੀ ਖਾ ਲਓ।
ਸਾਰਾ ਪੱਕਾ ਹੀ ਆ।
ਪੁਰਾਣੇ ਨਹੀਂ, ਅੱਜ ਦਾ ਹੀ ਹੋ।
ਦਾ ਹੋ ਗਿਆ ਤਾਂ ਅਸੀਂ ਪਹੁੰਚ ਗਏ ਹਾਂ ਦੁਕਾਨ ਤੇ, ਬੱਚੇ ਵਾਲੀ ਦੁਕਾਨ ਤੇ। ਹੁਣ ਇੱਥੋਂ ਦੇਖੀਏ ਬੱਚਿਆਂ ਦੇ ਕੱਪੜੇ ਤੇ ਚਲੋ ਮਿੱਤਰਾ।
ਕਿਹਦਾ ਫੋਨ ਆਇਆ?
ਚਲੋ ਬਸ ਫੇਰਾ ਤੋਰਾ ਹੀ ਆ, ਫੇਰਾ ਤੋਰਾ ਹੀ ਆ, ਫੇਰਾ ਤੋਰਾ ਹੀ ਆ, ਬਸ ਘੁੰਮ ਲਿਆ, ਘੁੰਮ ਲਿਆ ਜੀ। ਕੱਪੜੇ ਦੇਖਣ ਆਏ ਜੱਸੂ ਦੇ। ਜੱਸੂ ਫੋਨ ਕਰਦੀ ਦਾਦੀ ਨੂੰ, ਦਾਦੀ ਨੂੰ ਫੋਨ ਕਰਦੀ।
ਆ 3 ਪੀਸ ਆ ਵੀ। ਅਰੇ ਇੱਕ ਜਿੱਚੂ ਸਾਡੇ ਕਰਦਾ, ਅਰੇ ਕਰ। ਚਲੋ ਠੀਕ ਆ ਭਾਜੀ, ਓਕੇ ਬਾਏ। ਚੱਲ ਬਾਏ ਕਰ ਦੇ, ਬਾਏ। ਚਲੋ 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 ਚਲੋ। ਲਓ ਜੀ, ਆਪਾਂ ਕੱਪੜੇ ਲੈ ਚੁੱਕੇ ਆ ਜੀ ਹੁਣ। ਚਲੋ ਦੇਖੀ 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 ਦੇਖੀ। ਲਓ ਜੀ, ਇੱਥੋਂ ਲਏ ਆ ਕੱਪੜੇ ਹੁਣ।
ਓ ਜੀ, ਕੰਮ ਹਨਾ ਕਰਨ ਹੋ ਰਹੇ ਆ ਤੇ ਕਰੀ ਹੋ ਜਾਂਦੇ ਆ। ਹੀਟਰ ਲੈ ਲਿਆ ਆ। ਕਿੰਨੇ ਦਾ ਆ ਇਹ?
ਹੈਂ?
ਕਿੰਨੇ ਦਾ ਇਹ?
ਇਹ ਆ ਗਿਆ, ਆ ਗਿਆ। ਮਜ਼ਾ ਆ ਗਿਆ। ਓਏ ਹੋਏ, ਸੈਂਚੁਰੀ ਵੀ ਲੈ ਕੇ ਜਾਣੇ ਆ।
ਆਹੋ, ਲੈ ਲਓ, ਲੈ ਲਓ।
ਉਹਨੇ ਦੇਖਣਾ, ਮੈਂ ਰੋਣਾ ਉਹਨੇ।
ਪਲੇਟ ਉਹਨਾਂ ਦੀ ਆ, ਪਲੇਟ ਉਹਨਾਂ ਦੀ ਆ, ਪਲੇਟ ਉਹਨਾਂ ਦੀ। ਜੱਸੂ ਕਾਕੇ, ਪਲੇਟ ਦੇ ਦੇ ਉਹਨਾਂ ਦੀ। ਤਾਂ ਪੈਕ ਕਰ ਦੇ, ਪੈਕ ਕਰ ਦਿਓ ਭਾਜੀ।
ਕਿੰਨੇ ਕਾ?
ਮੈਂ ਰੋਟੀ ਰੋਟੀ ਖਾ ਲਈ ਹੋਣੀ ਉਧਰ, ਫੇਰ ਵੀ ਖਾ ਲੈਣੇ, ਹੁਣ ਖਾ ਲੈਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।